ਜੀ ਅੱਧੀ ਰਾਤ ਨੂੰ ਸੇਵਾਦਾਰ ਸੇਵਾ ਕਰਨ ਪਹੁੰਚੇ ਨੇ। ਮਝੈਲ ਦੇਖੋ, ਮਝੈਲਾਂ ਨੇ ਵੱਟ ਕੱਢੇ ਪਏ।
ਗੁਰੂ ਮਹਾਰਾਜ ਵੇਖ ਰਿਹਾ ਨਾ, ਅਸੀਂ ਕਿਸੇ ਨੂੰ, ਸਾਨੂੰ ਕਿਸੇ ਦੀ ਸਹਿਯੋਗ ਦੀ ਲੋੜ ਨਹੀਂ, ਨਾ ਹੀ ਕਿਸੇ ਨੂੰ ਮਾੜਾ ਕਹਿ ਰਹੇ ਆ। ਕੋਈ ਗੱਲ ਨਹੀਂ, ਉਹ ਵੀ ਆਪਣੇ ਸਹਿਯੋਗ ਕਰ ਰਹੇ ਆ ਜਿੱਥੇ ਉਹਨਾਂ ਦਾ ਹੋ ਰਿਹਾ ਆ। ਸਾਡੇ ਹਲਕੇ ਦੇ ਐਮਐਲਏ ਸਾਹਿਬ ਧਾਲੀਵਾਲ ਸਾਹਿਬ, ਉਹ ਵੀ ਪਿੰਡ ਪਿੰਡ ਵਰਕ ਕਰ ਰਹੇ ਆ, ਪਰ ਸਾਡੇ ਵੱਲੋਂ ਪਿੰਡ ਦੇ ਸਹਿਯੋਗ ਵੱਲੋਂ ਔਰ ਐਨਆਰਆਈ ਦੇ ਸਹਿਯੋਗ ਵੱਲੋਂ ਇਹ ਕਰ ਰਹੇ ਵਰਕ।
ਪਰ ਜਦੋਂ ਪਾਣੀ ਲੱਥ ਗਿਆ, ਉਦੋਂ ਵੀ ਬਹੁਤ ਵੱਡੀ ਮੁਸ਼ਕਲ ਹੋਣੀ ਹੈ, ਲੋਕਾਂ ਦੇ ਘਰ ਢਹਿ ਜਾਣੇ ਨੇ। ਆ ਵੀ ਬਾਈ ਦਾ ਘਰ ਵੀ ਦੇਖਿਆ, ਅੰਦਰੋਂ ਨਵਾਂ ਹੀ ਬਣਾ ਰਿਹਾ ਸੀ ਵਿਚਾਰਾ ਤੇ ਅੰਦਰੋਂ ਵੀ ਬਹਿ ਗਿਆ ਪੂਰਾ।
ਜਦੋਂ ਸਰ ਪਾਣੀ ਲੱਥਾ, ਉਦੋਂ ਲੋਕਾਂ ਦੀ ਮੇਨ ਰਿਕੁਆਇਰਮੈਂਟ ਹੋਣੀ ਹੈ ਵੀ ਉਹਨਾਂ ਦੀ ਲੈਂਡ ਕਿੱਧਰ ਕਿੱਧਰ ਨੂੰ ਕਵਰ ਕਰ ਰਹੀ, ਕਿਉਂਕਿ ਰੁੱਖ ਵੀ ਹੜ੍ਹਾਂ ਨਾਲ ਚਲੇ ਗਏ ਆ। ਕਿਸੇ ਨੂੰ ਇਹ ਨਹੀਂ ਪਤਾ ਮੇਰੀ ਵੱਟ ਕਿੱਥੇ ਆ, ਉਹਨੂੰ ਇਹ ਨਹੀਂ। ਸਰਕਾਰ ਨੂੰ ਇਹ ਬੇਨਤੀ ਆ ਵੀ ਜਿਹੜੀ ਨਿਸ਼ਾਨਦੇਹੀ ਕਰਾਉਣੀ, ਉਹਦੇ ਵਿੱਚ ਥੋੜ੍ਹੀ ਲੋਕਾਂ ਦੀ ਹੈਲਪ ਕੀਤੀ ਜਾਵੇ, ਠੀਕ ਹੈ। ਨਿਸ਼ਾਨਦੇਹੀ ਦੇ ਵਿੱਚ ਹੈਲਪ ਪਟਵਾਰ ਸਾਹਿਬ ਦੀ ਕੀਤੀ ਜਾਵੇ ਜਾਂ ਡੀਜ਼ਲ ਦੇ ਪੱਖੋਂ, ਕਿਉਂਕਿ ਹੁਣ ਮੰਨ ਲਓ ਪਾਣੀ ਘਟ ਗਿਆ, ਸਰਕਾਰ ਇਹ ਨਾ ਪੋਲਿਟਿਕਸ ਕਰੇ ਵੀ ਹਾਂ ਡੀਜ਼ਲ ਦੇ ਰੇਟ ਵਧਾ ਦੇ, ਜੱਟਾਂ ਨੂੰ ਅੱਗੇ ਮਾਰ ਵੱਜੀ ਤੇ ਹੋਰ ਮਾਰ ਵੱਜੇ। ਸਰਕਾਰ ਨੂੰ ਇਹ ਰਿਕੁਐਸਟ ਆ, ਡੀਜ਼ਲ ਦੇ ਦਾਮ ਘੱਟ ਰੱਖਣ, ਠੀਕ ਆ। ਪਟਵਾਰੀ ਉਹਨਾਂ ਦੀ ਹੈਲਪ ਕਰਨ, ਠੀਕ ਆ। ਸਰਕਾਰ ਇਹਨਾਂ ਦੀ ਇਹ ਚੀਜ਼ ਦੀ ਮਦਦ ਕਰੇ ਅੱਜ ਤੋਂ 5-7 ਦਿਨ ਦੇ ਬਾਅਦ।
ਭਾਜੀ, ਮਝੈਲਾਂ ਨੇ ਵੱਟ ਕੱਢੇ ਪਏ ਆ।
ਪਸ਼ੂਆਂ ਵਾਸਤੇ ਸੁੱਕਾ ਚਾਰਾ। ਬਿਲਕੁਲ, ਗੁਰੂ ਮਹਾਰਾਜ ਦੀ ਕਿਰਪਾ ਜੀ, ਕਿਸੇ ਚੀਜ਼ ਦੀ ਕਮੀ ਨਹੀਂ ਮਾਝੇ ਦੇ ਵਿੱਚ, ਠੀਕ ਹੈ। ਮਾਝਾ ਆਇਆ ਇਹ।
ਭਾਜੀ, ਇਹ ਰਾਤ ਨੂੰ
ਸ਼ਹੀਦਾਂ ਦੀ ਧਰਤੀ।
ਕੋਈ ਗੱਲ ਹੀ ਨਹੀਂ ਜੀ, ਇਹ ਮਾਝਾ ਆ।
ਟਰਾਲੀਆਂ ਲੱਗੀਆਂ ਜਿਹੜੀਆਂ ਹੈਲਪ ਕਰਨ ਲਈ।
ਇਹ ਮਾਝਾ।
ਕੱਲੇ ਮਝੈਲ ਨਹੀਂ ਆ ਰਹੇ।
ਇਹ ਮਾਝਾ ਦੁਆਬਾ ਵੀ ਆ ਰਿਹਾ ਜੀ।
ਦੁਆਬਾ।
ਹਾਂ।
ਇਹ ਸਾਰੇ ਵੀਰ ਬੜੇ ਸਹਿਯੋਗ ਦੇ ਰਹੇ ਜੀ।
ਸਾਡੇ ਨਾਲ ਜਮੁਨਾ ਨਗਰ ਤੋਂ, ਹਰਿਆਣੇ ਤੋਂ ਵੀਰ, ਉਹ ਤੋਂ ਬਾਅਦ ਟਾਂਡੇ ਉੜਮੁੜ ਤੋਂ ਆਏ, ਠੀਕ। ਕਾਫੀ ਸੰਗਤ ਬਹੁਤ ਬਹੁਤ ਦੂਰ ਤੋਂ ਆਈ ਆ। ਅਸੀਂ ਸਾਰਿਆਂ ਨੂੰ thank you ਬੋਲਦੇ ਆ ਜਿਹੜੇ ਜਿਹੜੇ ਸਾਡੇ ਨਾਲ ਇਸ ਟਾਈਮ ਤੇ ਮੁਸੀਬਤ ਦੀ ਘੜੀ ਵਿੱਚ ਖੜੇ ਆ।
ਜ਼ਰੂਰੀ ਭਾਜੀ ਇਹ ਨਹੀਂ ਹੈ ਕਿ ਅੱਜ ਪਾਣੀ ਤੇ ਦੁੱਧ ਤੇ ਹੀ ਸੀਮਤ ਰਹਿਣਾ ਆ। ਜਦੋਂ ਪੈਲੀਆਂ ਆ ਪਤਾ ਪਟ ਪਟ ਜਿੰਨੇ ਗੋਡੇ ਗੋਡੇ ਜਿੰਨਾ ਇਹ ਗਾਰ ਜੰਮੀ ਆ, ਤੇ ਇਹ ਕੱਢਣ ਤੇ ਵੀ ਆਉਣਗੇ, ਤੁਹਾਡੇ ਚੈਨਲ ਤੇ ਹੀ ਵਿਖਾਏ ਜਾਣਗੇ ਇਹ ਸਾਰੇ ਮਝੈਲ।
ਠੀਕ ਹੈ, ਟਰੈਕਟਰ ਟਰਾਲੀਆਂ ਉਹ ਵੀ ਤਿਆਰ ਆ ਫਿਰ।
ਬਿਲਕੁਲ, ਬਿਲਕੁਲ, ਇਹ ਮਾਝਾ ਹੈ, ਠੀਕ ਹੈ ਨਾ। ਬਾਰਡਰਾਂ ਤੇ ਜਾਣਾ ਹੋਵੇ ਤਾਂ ਮਾਝਾ ਅੱਗੇ, ਸਰਦਾਰ ਅੱਗੇ ਜਾਂਦੇ ਆ। ਇਹ ਤੇ ਹੁਣ ਸਾਡੇ ਆਪਣੀ ਮੁਸੀਬਤ ਘਰ ਦੇ ਵਿੱਚ ਪਈ ਆ, ਸਾਨੂੰ ਕਿਸੇ ਦੇ ਤਰਲੇ ਮਾਰਦੇ ਨਹੀਂ। ਅਸੀਂ ਤੇ ਬਾਰਡਰਾਂ ਤੇ ਖੜ ਕੇ ਲੜਨਾ ਜਾਣਦੇ ਨਾ, ਤੇ ਆਪਣੇ ਹੱਕਾਂ ਵਾਸਤੇ ਵੀ ਖੜਨਾ ਜਾਣਦੇ ਆ, ਕੋਈ ਵੱਡੀ ਗੱਲ ਨਹੀਂ ਸਾਡੇ ਵਾਸਤੇ। ਠੀਕ ਹੈ ਜੀ।
ਪਰ ਇੱਕ ਗੱਲ ਹੋਰ ਆ, ਕਿਉਂਕਿ ਇਹਨਾਂ ਟਰੈਕਟਰਾਂ ਨੂੰ ਸਿੰਘੂ ਬਾਰਡਰ ਤੇ ਵੀ ਰੋਕਿਆ ਗਿਆ ਹੈਗਾ, ਬੈਰੀਕੇਡ ਲਾਏ ਗਏ ਸੀਗੇ, ਉਹੀ ਅੱਜ ਸਾਹਣ ਬੁੱਕਦੇ ਪਏ ਆ ਜੀ।
ਅੱਛਾ, ਮੈਂ ਟਰੈਕਟਰ ਤੋਂ ਚੇਤਾ ਆ ਗਿਆ, ਕਹਿੰਦੇ ਮੈਂ ਨਾਂ ਨਹੀਂ ਲੈਣਾ, ਬਹੁਤ ਸਿਆਸਤਦਾਨ ਇਹ ਕਹਿੰਦੇ ਵੀ ਇਹਨਾਂ ਦੀ ਕੀ ਲੋੜ ਪੈ ਗਈ, ਇਹ ਤੇ ਪੈਲੀ 'ਚ ਜਾਣ ਵਾਸਤੇ ਹੁੰਦੇ ਸੀ, ਐਡੇ ਐਡੇ ਟਾਇਰ ਪਵਾ ਲਏ, ਐਡੇ ਐਡੇ ਮਰਗਾੜ ਲਾ ਲਏ ਟਰੈਕਟਰਾਂ ਦੇ।
ਜਿਹੜਾ ਪੁਲਿਸ ਪ੍ਰਸ਼ਾਸਨ ਜਾਂ ਕੇਂਦਰ ਸਰਕਾਰ ਦੇ ਕਹਿੰਦੇ ਸੀ ਨਾ, ਮੰਤਰੀ ਜਾਂ ਕਹਿੰਦੇ ਸੀ ਜਾਂ ਕੋਈ ਮੁਲਾਜ਼ਮ ਕਹਿੰਦੇ, ਸਾਨੂੰ ਡੰਡੇ ਮਾਰਦੇ ਹੁੰਦੇ ਸੀ ਵੀ ਹਾਂ ਪਿੱਛੇ ਕਰੋ, ਬੈਰੀਕੇਡ ਲਾ ਦਿਓ।
ਕਹਿੰਦੇ ਟਰੈਕਟਰ ਤਾਂ ਮਕਾਨਾਂ ਤੇ ਜਾਣ ਨੂੰ ਹੁੰਦੇ, ਅੱਗੇ ਬਿਆਨ ਆਇਆ ਸੀ।
ਅੱਜ ਉਹੀ ਬੰਦੇ ਟਰੈਕਟਰਾਂ ਦੇ ਮਗਰਾੜ ਤੇ ਬਹਿ ਕੇ, ਚਾਹੇ ਸਿੰਗਰ ਲਾ ਲਓ, ਚਾਹੇ ਪੋਲੀਟਿਕਸ ਲਾ ਲਓ, ਚਾਹੇ ਐਨੀਵੇਅਰ ਕੋਈ ਲਾ ਲਓ, ਉਹ ਬਹਿ ਕੇ ਅੱਗੇ ਜਾਂਦੇ ਵੀ ਸਾਨੂੰ ਵੋਟ ਦੀ ਜ਼ਰੂਰਤ ਨਹੀਂ, ਉਹਦਾ ਪਾਣੀ ਕਿੱਥੇ ਪਲਟ ਜੇ।
ਆ ਵੋਟਾਂ ਵੀ ਕਹਿੰਦੇ ਟਰੈਕਟਰਾਂ ਤੇ ਲੱਦ ਲੱਦ ਜਾਣ
ਸਰਦਾਰ ਜੀ, ਵੋਟਾਂ ਵੀ ਟਰੈਕਟਰ ਤੇ ਜਾਣ ਡੀਆਂ, ਠੀਕ ਹੈ। ਉਹੀ ਅੱਜ ਬੰਦੇ ਟਰੈਕਟਰਾਂ ਦੇ ਮਗਰਾੜ ਤੇ ਬਹਿ ਕੇ ਜਾਣ ਡੇ, ਠੀਕ ਹੈ, ਜਿਹੜੇ ਸਾਨੂੰ ਮਾੜਾ ਕਹਿੰਦੇ ਆ, ਸਾਨੂੰ ਡੰਡੇ ਮਾਰਦੇ, ਸਾਡੇ ਅੱਗੇ ਬੈਰੀਕੇਡ ਕਰਦੇ, ਕੰਡਾ ਵਾਇਰ ਲਾਉਂਦੇ ਸੀ, ਆਬਸਟੀਕਲ ਸਾਡੇ ਅੱਗੇ ਲਾਉਂਦੇ, ਮਿੱਟੀ ਨਾਲ ਲਾਉਂਦੇ ਸੀ ਨਾ ਹਨਾ। ਅੱਜ ਉਹਨਾਂ ਨੂੰ ਇਹ ਦੱਸੀਏ ਵੀ ਇਹੋ ਹੀ ਟਰੈਕਟਰ ਘਰਾਂ ਦੇ ਵਿੱਚ ਜਾ ਕੇ ਇਹੋ ਹੀ ਹੈਲਪ ਕਰ ਰਹੇ, ਠੀਕ ਆ, ਔਰ ਇਹਨਾਂ ਦੇ ਉੱਪਰ ਬਹਿ ਕੇ ਉਹ ਆ ਰਹੇ ਸਾਡੇ ਨਾਲ, ਠੀਕ ਆ। ਗੱਡੀਆਂ ਬਹੁਤ ਪਿੱਛੇ ਲਾ ਰਹੇ ਆ।
ਹੁਣ ਜਦੋਂ ਟਰੈਕਟਰ ਤੁਰੇ ਜਾਣ ਡੇ ਹੁੰਦੇ ਨਾ, ਇੱਥੋਂ ਜਦੋਂ ਨਿਕਲਦੇ ਇੱਧਰ ਨੂੰ, ਹੁਣ ਤੇ ਆਪ ਹੱਥ ਦੇ ਦੇ ਬਹਿੰਦੇ ਆ ਵੀ ਸਾਨੂੰ ਵੀ ਲਈ ਜਾਓ ਗਾਂਹ ਤੱਕ। ਉਹ ਟਰੈਕਟਰਾਂ ਨੂੰ ਸੋਟੇ ਮਾਰਦੇ ਸੀ ਇਹ।
ਨਾ ਤੇ ਉਹਨਾਂ ਦੀਆਂ ਰੇਂਜ ਰੋਵਰਾਂ ਕੰਮ ਆਈਆਂ ਤੇ ਨਾ ਉਹਨਾਂ ਦੀਆਂ ਥਾਰਾਂ ਕੰਮ ਆਈਆਂ।
ਚਿਹਰੇ ਖਿੜੇ ਹੋਏ ਆ ਪੂਰੇ।
ਬਿਲਕੁਲ, ਗੁਰੂ ਮਹਾਰਾਜ ਦੀ ਕਿਰਪਾ ਏ, ਉਹ ਸ਼ੁਰੂ ਤੋਂ ਹੀ ਜਦੋਂ ਦਾ ਇਹ ਚਲੋ ਹੜ੍ਹ ਆਏ ਨਾ, ਅਸੀਂ ਪਹਿਲੇ ਦਿਨ ਤੋਂ ਲੱਗੇ, ਜਦੋਂ ਤੱਕ ਅਖੀਰਲੇ ਦਿਨ ਲਾਸਟ ਤੱਕ ਗੁਰੂ ਮਹਾਰਾਜ ਦੀ ਕਿਰਪਾ ਇੱਦਾਂ ਰਹੇਗੀ। ਸਾਨੂੰ
ਇਹ ਕਹਿੰਦੇ ਸਿੱਖਾਂ ਦੇ ਹਿੱਸੇ, ਪੰਜਾਬੀਆਂ ਦੇ ਹਿੱਸੇ ਆਇਆ ਕਿ ਮੁਸੀਬਤ ਵੇਲੇ ਜਿਹੜਾ ਚਿਹਰੇ ਖਿੜੇ ਹੀ ਰਹਿਣੇ ਆ ਜਿਹੜੀ ਗੁਰੂ ਸਾਹਿਬ ਨੇ ਕਿਹਾ ਚੜ੍ਹਦੀ ਕਲਾ, ਇਹ ਚੜ੍ਹਦੀ ਕਲਾ ਦਾ ਨਿਸ਼ਾਨ ਆ।
ਇਹ ਤੇ ਗੁਰੂ ਗੋਬਿੰਦ ਸਿੰਘ ਨੇ ਸਾਰਾ ਪਰਿਵਾਰ ਵਾੜ ਕੇ ਉਹ ਨਹੀਂ ਰੋਇਆ ਤੇ ਇਹ ਕਿੱਥੋਂ ਰੋਣਗੇ? ਉਹਦੇ ਵਾਰਸ ਆ, ਠੀਕ ਹੈ, ਗੁਰੂ ਗੋਬਿੰਦ ਸਿੰਘ ਦੇ। ਇਹ ਭਾਈ ਦੀਪ ਸਿੱਧੂ ਦੇ, ਭਾਈ ਅੰਮ੍ਰਿਤਪਾਲ ਸਿੰਘ ਦੇ ਵਾਰਸ ਆ, ਠੀਕ ਹੈ। ਉਹ ਕੌਮ ਨੂੰ ਉਹਨੂੰ ਬਿਲੋਂਗ ਕਰਦੇ ਆ। ਇਹ ਰੋਣ ਵਾਲੇ ਨਹੀਂ, ਇਹ ਰਵਾਉਣ ਵਾਲੇ ਆ। ਇਹ ਰੋਂਦੇ ਨਹੀਂ ਆ ਜੀ।
ਤੇ ਵੇਖੋ।
ਸਤਿ ਸ੍ਰੀ
ਵੇਖੋ।